ਇਕ ਓੰਕਾਰ ਸਤਗੁਰ ਪ੍ਰਸਾਦ ਪਾਠ ਛਾਹ ਦਸਵੀਂ ਕਬਿਓ ਬਾਜ ਬੇਨਤੀ ਚੋ ਪਈ ਅਮਰੀ ਕਰੋ ਹਾ ਦੇ ਰਛਾ ਪੂਰਣ ਹੋਇ ਚਿਤ ਕੇ ਛਾ ਤਉ ਚਰਨ ਮੰ ਲੈ ਹਮਾਰ ਆਪਣਾ ਜਾਣ ਕਰੋ ਪ੍ਰਤਿਪਾਰ ਹਮਰੇ ਦੁਸ ਬੈ ਤੁਮ ਘਾਵੋ ਆਪ ਹਾਰ ਦਮ ਹੀ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਚੜ੍ਹਜ ਕਰਦੈ ਕਰੀਆ ਸਭੈਨ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੂਰਪ ਜਣ ਕੀ ਰਹੇ ਪਿਆਸਾ ਤਮੈ ਛਾੜ ਕੇ ਵਰਨਾ ਧਿਆਉ ਜੋਬਰ ਚਾਸ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਏ ਚਿਣ ਚਿਣ ਸਤਰ ਹਮਾਰੇ ਮਾਰੀਏ ਆਪ ਹਾਰਦਾ ਮੁਝੇ ਵਰੀਆ ਮਨ ਕਾਲ ਕਾਤਰਾ ਛਨੇ ਵਰਗਿਆ ਹੋਜੋ ਸਦਾ ਹਮਾਰੇ ਪਛਾ ਸ੍ਰੇਸਤ ਜੋ ਕਰੀ ਵਰਛਾ ਰਾਖ ਲੈ ਮਰਕਨ ਹਰ ਸੈ ਸਦ ਸਹਾਇ ਪਿਆਰੇ ਦੀਨ ਬਰਦੁਸਨ ਕੇ ਹੰਤਾ ਤੂੰ ਬ੍ਰਿ ਚਤੁਰਦਸ਼ ਕੰਤਾ ਕਾਲ ਪੈ ਬ੍ਰਹਮਾ ਵਕਤਰਾ ਕਾਲ ਪੈ ਸਿਵ ਜਿਵ ਉਤਰਾ ਕਾਲ ਪੈ ਕਰਬਿ ਸਰ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾ ਸਾ ਜਮਨ ਕਾਲ ਜੋ ਕੀ ਸਵ ਕੀਓ ਬੇਦਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਮਹਾਰਾ ਜਮਨ ਕਾਲ ਸਦਕਤ ਬਨਾਏ ਦੇਵ ਦਾਇ ਜਛਨੇ ਬਜਾਇਓ ਆਦੰਤੇ ਕੇਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਮਾਰੀ ਸਕਲ ਪ੍ਰਜਾ ਜਿਨਿਆ ਪਛਵਾਰੀ ਛੇ ਕਣ ਕੋਛੇ ਬ गुण ਸੁਕਤਿਓ ਸਤਰੰਗ ਬਲਮ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬਿਰੇ ਕੀ ਪੀਰ ਵਿਚਾਰ ਚਿੰਟੀ ਦੇ ਕੁੰਚਰੇ ਸੂਲਾ ਸਭ ਪਰ ਕਿਰਪਾ ਅਸ਼ਰਫੁਲਾ ਸੰਤਨ ਸੁਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏ ਕੇ ਕੇ ਕੀ ਰੂਪ ਚਾਨ ਨੇ ਘਟ ਘਟ ਕੇ ਫਟ ਫਟ ਕੇ ਜਾਣ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਸ ਤਪਦੇ ਹੈ ਉਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮੈ ਮਿਲਤ ਦੇ ਦਰਸਬ ਹੂੰ ਜੇਤੇ ਬਰਸਰ ਸਭ ਤਾਰੇ ਆਪੇ ਆਪਣੀ ਬੋਝਿਓ ਚਾਰੇ ਤੁਮ ਸਭ ਹੀ ਤੇ ਰਾਤਨ ਰਾਲਮ ਜਾਣਦ ਪੇਦ ਪੇਧੀ ਰਿਆਲਮ ਨਰੰਕਾਰ ਨਰਮਕਾਰ ਨਰਲੰਬੇ ਆਦ ਨੀਲਨਾਧ ਅ ਸੰਭ ਤਾਕਾ ਮੁਗੜੋ ਚਾਰਤ ਪੇਦਾ ਜਾ ਕੋ ਪੇਵ ਨ ਭਾਵਦ ਬੇਦਾ ਤਾਕੋ ਕਿਰਪਾ ਹਣ ਨਮਾਨ ਤਮਾ ਮਹਾ ਮੁੜ ਕਛ ਪੇਦ ਨਾ ਜਾਣਦ ਮਹਾਦੇਵ ਕੋ ਕਹਿ ਸਦਾ ਸੁਨ ਨਰੰਕਾਰ ਕਾ ਚੀਨਤ ਨਹਿ ਪੇਵੇ ਆਪ ਆਪੀ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹੀ ਤੇਤੀ ਤੁਮਰਾ ਲਖਾਨ ਜਾਏ ਪਸਾਰਾ ਕਹਿ ਵਿਸਜਾ ਪ੍ਰਥਮ ਸੰਸਾਰ ਇਕ ਰੂਪ ਨੂ ਸਰੂਪਾਰੰਕ ਪਿਉਰਾਵ ਕਹਿ ਪੂਪਾ ਹੰਡਾ ਜੇ ਰ ਸਿਤ੍ਰ ਕੇ ਨਿਤ ਪੂਜ ਖਾਨ ਬਹੁ ਰਹਿ ਦੇਨੀ ਕਹੁ ਫੂਰਾਜਾ ਬਿਠਾ ਕੋ ਸਿੰਧ ਪੈ ਸੰਕਲ ਕੇਠਾ ਸਗਰੇ ਸਿਤ ਕਾਇ ਚੰਬ ਵਰਜਗਾਡ ਸਰੂਪ ਸਿਆੰਬਵ ਅਬਰ ਚਾ ਮੇ ਰਿਤਮ ਕਰੋ ਸੇਕੇ ਵਾਰ ਸਿਕ ਸੰਗਰੋ ਦਸ਼ਰ ਤੇਰ ਵਰ ਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਤੋ ਸਸਰਨੀ ਪਰੇ ਤਨ ਕੈ ਦਸੁਦਕ ਤੁਖਾ ਮਰੇ ਪੁਰਖਣ ਬਗ ਭਰੇ ਤਿਹਾਰ ਤਨ ਕਾ ਤੁਮ ਸੰਕਲ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾ ਨਿਟਨੇ ਹੈ ਰਚਾ ਹੋਇ ਤੈ ਸਭ ਕਾਲਾ ਦੁਸਰ ਇਸਰੇ ਤਤਕਾਲਾ ਕਿਰਪਾ ਰਿ ਸੰਜਾਇਣ ਰਹੋ ਤਾਂ ਕੇ ਤਾਪ ਤਨ ਕਿ ਮੋਹਰ ਹੋ ਰੇ ਦਿਸਿਦ ਕਰਮ ਸਭ ਹੋਇ ਦਿਸ ਸਾਸ ਸਕੇ ਨਾ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸ ਤੇ ਤਾਏ ਉਬਾਰ ਜਿਨਰ ਨਾਮ ਤਿਹਾਰੋ ਕਹਾ ਦਾਰ ਦਿਸ ਦੋਗ ਤੇ ਰਹਾ ਖੜਗ ਕੇ ਤਮੈ ਸਰਨ ਤਿਹਾਰੀ ਆਪ ਹਾਰ ਦਲ ਹੋ ਵਾਰੀ ਸਰਬ ਠੋਰ ਮੋ ਸਹਾਈ ਦਿਸ ਦੋਗ ਤੇ ਲਹੋ ਬਚਾਈ ਕੜਗ ਕੀਤ ਮੈਂ ਸਰਣ ਤੇ ਹਾਰਿਆ ਆਪ ਹਰ ਦਲਹਿ ਬਾਰੀ ਸਰਬ ਧਰਮ ਹੋ ਸੁਹਾਏ ਦਿਸ ਗੋਵਤਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ